ਕారణ ਕੀ ਹੈ ਚੱਲ ਕਾਹਦੇ ਬੈਠੇ ਗੋਲੀਆ ਤੇ ਨੰਬਰ ਦੋ ਬਲਵਿੰਦਰ ਸਿੰਘ ਰਾਜੀ ਕਿਹੜਾ ਪਿੰਡ ਬਾਜੀ ਕੀਮਾ ਹੁੱਡੀ ਜੀ ਸਹੀ ਕਹਿੰਦੇ ਹੋਇਆ ਤੇ ਕੌਣ ਸੀ ਇੱਕ ਜੀ ਇਹਦੀ ਗਰਾਸਾ ਪਿੰਡ ਕਾਜੀ ਲੋ ਆਏ ਬੈਠੀ ਹੈ ਕਰਨ ਚਾਤੇ ਉਹਨਾਂ ਗੋਲੀ ਮਾਰਦੀ ਸਾਰੇ ਤੁਸੀਂ ਹਾਂਜੀ ਕਦ ਤੇ ਆਏ ਸੀ ਗੱਡੀ ਤੇ ਆਏ ਸੀ ਪਰਿਵਾਰ ਚ ਕੌਣ ਕੌਣ ਹੈ ਇਹ ਦੋ ਭਰਾ ਤਿੰਨ ਭਰਾ ਸੇ ਹੋ ਜੇ ਇੱਕ ਛੋਟਾ ਬੇਟਾ ਵਾ ਹਾਂਜੀ ਤੇ ਰਾਈਪ ਕੰਮ ਕਰਾ ਜਾ ਇਹ ਕੰਮ ਕਰਾ ਕਰ ਇਹ ਮੈਡੀਕਲ ਸਟੋਰ ਇਹਨਾਂ ਦਾ ਦੇਖਣ ਕੋਲੀ ਮਾਰੀ ਹਾਂਜੀ तकरीबन 4 ਵਜੇ ਦੀ ਗੱਲ ਆ ਭਾਈ ਕੀ ਨਾਮ ਦਾ ਦਾ ਨਿਰਮਲ ਜੀ ਜਿੰਨੇ ਦੱਸੀ ਕੀ ਲੱਗਦੇ ਕਰ ਲੋ ਛੋਟੇ ਬ੍ਰਦਰ ਕਿਸ ਤਰ੍ਹਾਂ ਦੇ ਦੱਸੀ ਉਹ ਮੁੰਡੇ ਆਏ ਗੱਡੀ ਹਾਂਜੀ ਕਿੰਨੇ ਸਾਨੂੰ 4 ਵਜੇ ਤੇ ਗੱਡੀ ਚਾਹੀਦੀ ਉਹਨੇ ਕੋਈ ਨਹੀਂ ਮਿਲ ਜੂ ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ ਇਨੇ ਦੇਸਾਂ ਜਿਹਨਾਂ ਦੇ ਪਰਿਵਾਰ ਤੋਂ ਆਉਂਦੇ ਨੇ ਉਹਨਾਂ ਦਾ ਰਹਿਣ ਦਾ ਕਿ ਸਾਰੇ ਪਰਿਵਾਰ ਤੋਂ ਆਪਣੇ ਸਾਡੇ ਜਿਹੜੇ ਜਿੱਦਾਂ ਲੈ ਉਹਨਾਂ ਦਾ ਬੇਟਾ ਹੀ ਇੱਕ ਬੇਟਾ ਵਾ 17 ਚਾਲ ਦਾ ਕਮੋਨ ਵਾਲਾ ਬਾਈ ਕਮੋਨ ਵਾਲੇ ਉਹ ਹੀ ਹੈ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰ ਹੀ ਖੇਤੀਬਾੜੀ ਦਾ ਕੰਮ ਕਰਦੇ ਕਿੰਨੇ ਵਾਰ ਪੰਜ ਬਣੀ ਸੀਗੀ ਉਹ ਚੌਥੀ ਵਾਰ ਕਹਿੰਦੇ ਉਹ ਐਸੀ ਹੀ ਪਰ ਉਹ ਇਹਨਾਂ ਚੋਂ ਲੁਭਾਈ ਨਹੀਂ ਉਹ ਹੀ ਕੰਮ ਕਮ ਕਰਦੇ ਪਹਿਲਾਂ ਵੀ ਤਾਂ ਹਮਲਾ ਹੋਇਆ ਇਹਨਾਂ ਤੇ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਹੋਇਆ ਉਹ ਚ ਕੋਈ ਕਾਰਵਾਈ ਨਹੀਂ ਹੋਈ ਨਿਰੰਦਰ ਸਿੰਘ ਨਾਮ ਹੈ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਮੇਰਾ ਇਹ ਚੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ 4 ਵਰੀ ਸਰਪੰਚਾ ਪਿਛਲੀ ਦਾ ਪਾਰਕਾ ਟਰਮ ਐਸਸੀ ਟਰਮ ਹੀ ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ ਸਮਤੀ ਮੈਂਬਰ ਵੀ ਪਿਛਲੀ ਵਰੀ ਦੇ ਇਹ ਪਿੰਡ ਚ 2-3 ਵਰੀ ਅੱਗੇ ਵੀ ਇਹਨਾਂ ਤੇ ਹਮਲਾ ਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀਆਂ ਰਹੀਆਂ ਇੱਕ ਦੋ ਵਰੀ ਇਹਨਾਂ ਨੂੰ ਗੈਂਗਸਟਰ ਵਾਂਗੂ ਧਮਕੀਆਂ ਮਿਲੀਆਂ ਪਰ ਬਹੁਤ ਹੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਨੇ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਿਹਨੂੰ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਖਾਲਣ ਲੱਗੇ ਤੇ ਕਹਿੰਦੇ ਵੀ ਤੁਹਾਨੂੰ ਆਰ.ਸੀ. ਦਿਖਾ ਲੋ ਜਿਨੂੰ ਆਰ.ਸੀ. ਦਿਖਾਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਦਾ ਨਾਮ ਕੀ ਲੈਣਾ ਜਗਰਾਤ ਸਿੰਘ ਨਾਂ ਹੈ ਪਰਿਵਾਰ ਚ ਕੌਣ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਇੱਕ ਇਹਨਾਂ ਦੇ ਵਾਈਫ ਨੇ ਖੰਮਨਵਾਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋਏ ਮੋਟਰਸਾਈਕਲ ਤੇ ਸ਼ਿਫਟ ਗੱਡੀ ਸ਼ਿਫਟ ਗੱਡੀ ਸਰ ਕੋਈ ਵੀ ਵੀਡੀਓ ਕੋ ਲੱਗ ਜਾਂਦੀ ਜੈਕ ਟੇਨ ਦੇ ਆਲੇ ਦੁਆਲੇ ਬਹੁਤ ਕੈਮਰੇ ਜੀ ਹੋ ਜਾਣਗੇ ਹਾਂ ਕਰ ਹਾਂ ਪੁਲਿਸ ਨੂੰ ਕੰਪਲੇਟ ਕੀਤਾ ਤੋ ਜੀ ਨਾਮ ਦੱਸਿਓ ਹਾਂਜੀ ਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ ਹਾਂਜੀ ਜੀ ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਇਆ ਉਹ ਨਾ ਜਗਰਾਤ ਸਿੰਘ ਆ ਸੰਨ ਆਫ ਮਿੰਦਰ ਸਿੰਘ ਤੇ ਪਿੰਡ ਚੱਕ ਖੁਰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਜੀ ਜੀ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਾ ਨਾ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ ਚੀ ਜੀ ਸਰ 52 ਸਾਲ ਉਮਰ ਦੇ ਮਰੀਜ਼ ਦੀ 5:00 ਬਜੇ 10 5:00 ਬਜੇ 10 ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਨਹੀਂ ਹਾਂਜੀ ਕੱਲ ਉਹਦਾ ਪੋਸਟਮਾਰਟਮ ਹੋਏਗਾ ਉਸ ਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ ਉਤੋਂ ਪਤਾ ਲੱਗੂਗਾ ਸਾਰਾ ਕੁਝ ਮੈਂ ਗੁੱਡੀ ਘਟਨਾ ਬੱਕਰੀ ਕੀ ਕਰਨੀ ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ ਸੋ ਅਸੀਂ ਇੱਥੇ ਆਏ ਆ ਕਿ ਐਕਸ ਸਰਪੰਚ ਜਿਹੜੇ ਜਗਰਾਜ ਸਿੰਘ ਇਹ ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਸੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ ਤੇ ਬਾਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਸਾਹਮਣੇ ਚੀਜ਼ ਜਾਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਕੋਈ ਸਿਸਟੀ ਕੈਮਰੇ ਵਿੱਚ ਫੁਟੇਜ ਕਰ ਰਹੇ ਹਾਂ ਬਸ ਤੇ ਦੇਖ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ ਕਿੰਨੀਆਂ ਗੋਲੀਆਂ ਲੱਗੀਆਂ ਇੱਕ ਕੋਈ ਗੋਲੀ ਲੱਗੀ ਹੈ ਜੀ